ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਇੱਕ ਪਾਸੇ ਤਾਂ ਸ਼ੰਭੂ, ਖਨੌਰੀ ਤੇ ਰਤਨਪੁਰ ਬਾਰਡਰ ਤੇ ਕਿਸਾਨਾਂ ਦਾ ਸੰਘਰਸ਼ ਜਾਰੀ ਹੈ ਤੇ ਦੂਜੇ ਪਾਸੇ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਸੰਘਰਸ਼ ਨੂੰ ਲੈ ਕੇ, ਸੰਘਰਸ਼ ਦੀ ਹਮਾਇਤ ਦੇ ਵਿੱਚ ਰੋਸ ਮਾਰਚ ਵੀ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਿੱਥੇ ਕਿਸਾਨ ਬੀਬੀਆਂ ਤੇ ਹੋਰ ਨੌਜਵਾਨ ਕਿਸਾਨ ਜਿਹੜੇ ਨੇ ਉਹ ਸਮਰਥਨ ਦੇ ਵਿੱਚ ਆਏ ਨੇ। ਤੇ ਇਸੇ ਦਰਮਿਆਨ ਹੀ ਕਿਹਾ ਜਾ ਰਿਹਾ ਹੈ ਕਿ ਸ਼ੰਭੂ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਜਾਰੀ ਹੈ, ਤੇ ਇਹ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਪੁਲਿਸ ਅਧਿਕਾਰੀਆਂ, ਉੱਚ ਅਧਿਕਾਰੀਆਂ ਤੇ ਸੁਪਰੀਮ ਕੋਰਟ ਦੇ ਰਾਹੀਂ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਮਰਨ ਵਰਤ ਖੋਲ੍ਹ ਦਿੱਤਾ ਜਾਵੇ। ਪਰ ਇਸੇ ਦਰਮਿਆਨ ਕਿਸਾਨ ਆਗੂ ਬੀਬੀ ਜਿਸ ਨੇ ਅਪੀਲ ਕੀਤੀ ਹੈ ਕਿ ਇਸ ਦੀ ਬਜਾਏ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨ ਲਵੇ ਤਾਂ ਜੋ ਕਿਸਾਨ ਜਿਹੜੇ ਨੇ ਉਹ ਆਪੋ ਆਪਣੇ ਘਰ ਆ ਜਾਣ। ਤੇ ਇਸੇ ਦਰਮਿਆਨ ਉਹਨਾਂ ਨੇ ਕਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਬੜੀ ਲੰਮੀ ਲਿਸਟ ਰੈਡੀ ਹੈ ਜਿਹੜੇ ਕਿਸਾਨ ਸ਼ਹੀਦੀਆਂ ਪਾਉਣ ਨੂੰ ਤਿਆਰ ਨੇ। ਤੇ ਇਸੇ ਦਰਮਿਆਨ ਉਹਨਾਂ ਕੇਂਦਰ ਤੋਂ ਇੱਕ ਵਾਰ ਫਿਰ ਤੋਂ ਅਪੀਲ ਕੀਤੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਤੇ ਧਿਆਨ ਦਿੱਤਾ ਜਾਵੇ, ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਣ ਤਾਂ ਜੋ ਇਹ ਸੰਘਰਸ਼ ਖਤਮ ਹੋ ਸਕਣ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਹਾਂ, ਮੈਂ ਅਮਰਜੀਤ ਕੌਰ ਬਠਿੰਡਾ, ਪੀਕੇਯੂ ਏਕਤਾ ਸਿੱਧੂਪੁਰ।
ਅੱਜ ਕੀ ਗੱਲ ਹੋਇਆ ਜਿਹੜਾ ਪੁਤਲਾ?
ਅੱਜ ਕੀ ਜਿਵੇਂ ਤੇਰਾਂ ਫਰਵਰੀ ਤੋਂ ਅ, ਲਗਾਤਾਰ ਜਿਵੇਂ ਅ, ਖਨੌਰੀ, ਸ਼ੰਭੂ ਤੇ ਰਤਨਪੁਰਾ ਬਾਰਡਰ ਤੇ ਜਿਹੜੇ ਕਿਸਾਨੀ ਅ, ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਮੋਰਚਾ ਲੱਗਿਆ ਹੋਇਆ, ਤਾਂ ਜਦੋਂ ਅ, ਸਰ- ਮੈਂ ਸ਼ਾਰਟਕਟ ਹੀ ਜਿਹੜੀ ਗੱਲ ਤੁਹਾਡੇ ਨਾਲ ਕਰੂੰਗੀ ਵੀ ਜਦੋਂ ਅ, ਸੈਂਟਰ ਸਰਕਾਰ ਦੇ ਕੋਈ ਕੰਨ ਤੇ ਜੂੰ ਨਾ ਸਰਕੀ ਤਾਂ ਮਜਬੂਰੀ ਕਾਰਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ, ਤੇ ਜਿਹੜਾ ਅੱਜ ਉਹਨਾਂ ਦਾ ਮਰਨ ਵਰਤ ਛਿਆਲੀਵੇਂ ਦਿਨ 'ਚ ਚਲਾ ਗਿਆ। ਤੇ ਜਿਹੜੀ ਸੈਂਟਰ ਦੀ ਸਰਕਾਰ ਹੈ ਖਾਸ ਕਰਕੇ ਵੀ ਉਹ ਕੰਨ ਪਰਨੇ ਸੁੱਤੀ ਹੋਈ ਆ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਡਰਾਮੇ ਕਰ ਰਹੀ ਹੈ ਸੈਂਟਰ ਦੀ ਸਰਕਾਰ। ਕਦੇ ਪੰਜਾਬ ਸਰਕਾਰ ਨੂੰ ਕਹਿੰਦੀ ਹੈ ਕਿ ਤੁਸੀਂ ਜਬਰੀ ਚੱਕ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਿਹੜਾ ਹੈਗਾ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਓ ਤੇ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਤੁੜਵਾਓ, ਤੇ ਕਦੇ ਅ, ਸੁਪਰੀਮ ਕੋਰਟ ਦੀ ਇੱਕ ਕਮੇਟੀ ਬਣਾ ਕੇ ਬਾਰਡਰ ਤੇ ਪਹੁੰਚਾਉਂਦੀ ਹੈ ਅ, ਸੈਂਟਰ ਸਰਕਾਰ। ਤੇ ਮੈਂ ਇੱਥੇ ਇਹੀ ਕਹੂੰਗੀ ਕਿ ਸੁਪਰੀਮ ਕੋਰਟ ਅ, ਜਿਹੜੀ ਅ, ਲੋਕਾਂ ਦੇ ਇਨਸਾਫ ਵਾਸਤੇ ਹੁੰਦੀ ਆ, ਤੇ ਉਹਨਾਂ ਨੂੰ ਚਾਹੀਦਾ ਵੀ ਅ, ਡੱਲੇਵਾਲ ਕੋਲੇ ਜਿਹੜਾ ਉਹ ਜਾ ਕੇ ਉਹਨਾਂ ਦੀ ਮਿੰਨਤ ਕਰਦੇ ਵੀ ਤੁਸੀਂ ਜਿਹੜਾ ਆਪਦਾ ਮਰਨ ਵਰਤ ਖੋਲ੍ਹ ਦਿਓ, ਤਾਂ ਉਹਨਾਂ ਨੂੰ ਅ, ਸੈਂਟਰ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਹੈ, ਸੈਂਟਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਹੈ ਵੀ ਜਿਹੜਾ ਉਹ ਕਿਸਾਨਾਂ ਦੀਆਂ ਮੰਗਾਂ ਨੇ ਮੰਨੀਆਂ ਮੰਨ ਲਵੇ ਸੈਂਟਰ ਸਰਕਾਰ, ਤੇ ਜਿਹੜਾ ਮਰਨ ਵਰਤ ਡੱਲੇਵਾਲ ਸਾਹਿਬ ਦਾ ਉਹ ਆਪਣੇ ਆਪ ਹੀ ਫਿਰ ਉਹ ਖੋਲ੍ਹ ਦੇਣਗੇ ਜੇ ਸ- ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਂਦੀਆਂ ਨੇ। ਅਗਰ ਤਾਂ ਨਹੀਂ ਤਾਂ ਫਿਰ ਜਿਹੜਾ ਅ, ਡੱਲੇਵਾਲ ਸਾਹਿਬ ਜਿਹੜਾ ਸ਼ਹੀਦੀ ਪਾਉਣਗੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਇਕੱਲੇ ਡੱਲੇਵਾਲ ਸਾਹਿਬ ਸ਼ਹੀਦੀ ਨਹੀਂ ਪਾਉਣਗੇ, ਬਹੁਤ ਸਾਰੀ ਲਿਸਟ ਜਿਹੜੀ ਉੱਥੇ ਕਿਸਾਨ ਆਗੂਆਂ ਦੀ ਵੀ ਹੈ ਤੇ ਮਗਰ ਭੈਣਾਂ ਦੀ ਵੀ ਜਿਹੜੀ ਬਹੁਤ ਲੰਮੀ ਲਿਸਟ ਬਣੀ ਹੋਈ ਆ। ਪੰਜਾਬ ਦੇ ਸਾਰੇ ਜਿਹੜੇ ਲੋਕ ਨੇ, ਮੈਂ ਪੰਜਾਬ ਦੇ ਨਹੀਂ ਕਹੂੰਗੀ, ਪੂਰੇ ਭਾਰਤ ਦੇ, ਪੂਰੇ ਵਰਲਡ ਦੇ ਲੋਕ ਅੱਜ ਡੱਲੇਵਾਲ ਸਾਹਿਬ ਦੇ ਨਾਲ ਖੜੇ ਨੇ, ਡੱਲੇਵਾਲ ਸਾਹਿਬ ਦੀ ਸੋਚ ਨੂੰ ਸਲਾਮ ਕਰਦੇ ਨੇ। ਇੱਥੇ ਮੈਂ ਇਹੀ ਕਹੂੰਗੀ ਵੀ ਜਿਹੜਾ ਅ, ਜੇ ਸੈਂਟਰ ਸਰਕਾਰ ਨੂੰ ਅ, ਜਿੰਨੀਆਂ ਵੀ ਸ਼ਹੀਦੀਆਂ ਚਾਹੀਦੀਆਂ ਨੇ, ਹਰ ਇੱਕ ਅੱਜ ਵੀਰ, ਹਰ ਇੱਕ ਭੈਣ ਸ਼ਹੀਦੀਆਂ ਨੂੰ, ਬੱਚਾ ਬੱਚਾ ਸ਼ਹੀਦੀਆਂ ਪਾਉਣ ਨੂੰ ਤਿਆਰ ਆ, ਪਰ ਜਿਹੜੀਆਂ ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਹਰ ਹਾਲਤ ਦੇ ਵਿੱਚ ਲਾਗੂ ਕਰਵਾ ਕੇ ਰਹਾਂਗੇ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ?
ਅੱਜ ਜਿਹੜਾ ਅਸੀਂ ਸੈਂਟਰ ਸਰਕਾਰ ਦਾ ਜਿਹੜਾ ਖਾਸ ਕਰਕੇ ਮੋਦੀ ਦਾ ਜਿਹੜਾ ਪੁਤਲਾ ਫੂਕਿਆ, ਇਹ ਪੂਰੇ ਭਾਰਤ ਦੇ ਵਿੱਚ ਜਿਹੜਾ ਅੱਜ ਇਹ ਕਾਲ ਦਿੱਤੀ ਗਈ ਸੀ ਸੰਯੁਕਤ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ, ਤੇ ਪੂਰੇ ਭਾਰਤ ਦੇ ਵਿੱਚ ਜਿਹੜਾ ਮੋਦੀ ਦੇ ਪੁਤਲੇ ਫੂਕੇ ਜਾਣੇ ਆ, ਉਹ ਅੱਜ ਬਠਿੰਡਾ ਸ਼ਹਿਰ ਦੇ ਵਿੱਚ, ਜਿਵੇਂ ਬਠਿੰਡਾ ਸ਼ਹਿਰ ਦੇ ਵਾਸੀ ਤਕਰੀਬਨ ਮੇਰੇ ਪਿੱਛੇ ਮੇਰੀਆਂ ਭੈਣਾਂ ਬਠਿੰਡਾ ਸ਼ਹਿਰ ਤੋਂ ਖੜੀਆਂ ਨੇ, ਤਾਂ ਅੱਜ ਜਿਹੜਾ ਮੋਦੀ ਦਾ ਪੁਤਲਾ ਫੂਕਿਆ, ਸਰਕਾਰ ਨੂੰ ਜਗਾਉਣ ਵਾਸਤੇ ਅੱਜ ਅਸੀਂ ਮੋਦੀ ਦਾ ਜਿਹੜਾ ਇਹ ਪੁਤਲਾ ਫੂਕਿਆ।